ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਆਸ ਹੈ ਕਿ ਸਾਰੇ ਜਣੇ ਠੀਕ ਹੋਗੇ ਤੇ ਅਸੀਂ ਬਹੁਤ ਵਧੀਆ। ਅੱਜ ਤਾਂ ਵਾਹਿਗੁਰੂ ਜੀ ਨੇ ਮਿਹਰ ਕਰ ਦਿੱਤੀ, ਮੌਸਮ ਬਹੁਤ ਸੋਹਣਾ ਤੇ ਬਾਰਿਸ਼ ਹੋ ਗਈ ਸਾਡੇ। ਸ਼ੁਕਰ ਹੈ ਕਿ ਬਾਰਿਸ਼ ਹੋਈ ਹੈ, ਚਾਹੇ ਬਹੁਤ ਦਿਨਾਂ ਤੋਂ ਆਸੇ-ਪਾਸੇ ਬਾਰਿਸ਼ ਸੀਗੀ ਤੇ ਅਸੀਂ ਸੁਣਦੇ ਸੀ ਇੱਥੇ ਬਾਰਿਸ਼ ਹੋ ਗਈ ਉੱਥੇ, ਤੇ ਵੇਟ ਕਰਦੇ ਪਏ ਸੀ ਕਿ ਸਾਡੇ ਵੀ ਬਾਰਿਸ਼ ਹੋਏ, ਪਰ ਅੱਜ ਚਲੋ ਖੈਰ ਹੋ ਗਈ, ਥੋੜ੍ਹੀ ਬਹੁਤ ਜਿੰਨੀ ਵੀ ਹੋਈ ਆ ਹੋ ਗਈ ਬਾਰਿਸ਼। ਹਵਾ ਚੱਲ ਰਹੀ ਹੈ ਇਸ ਟਾਈਮ ਤੇ, ਮੌਸਮ ਬਹੁਤ ਸੋਹਣਾ ਹੈ ਤੇ ਰਹਿਣਾ ਚਾਹੀਦਾ ਅੱਜ ਦਾ ਦਿਨ ਇੱਦਾਂ ਹੀ। ਪੰਛੀ ਵੀ ਖੁਸ਼, ਉਹ ਬੈਠੇ ਹੋਏ ਆ, ਇੰਜੋਏ ਕਰ ਰਹੇ ਉਹ ਵੀ ਬਾਰਿਸ਼ ਨੂੰ। ਹੁਣ ਹਟ ਗਈ ਹੈ ਬਾਰਿਸ਼, ਥੋੜ੍ਹੀ ਕਿਣਮਿਣ ਹੋ ਰਹੀ ਹੈ, ਪਰ ਬੱਦਲ ਅਜੇ ਕਾਫੀ ਹੈ, ਬੱਦਲ ਕਾਫੀ ਜ਼ਿਆਦਾ ਹੈ।
ਬਾਹਰ ਦੇ ਮੌਸਮ ਦਾ ਆਨੰਦ ਮਾਣ ਕੇ ਤੇ ਮੈਂ ਆ ਗਈ ਸੀਗੀ ਹੁਣ ਅੰਦਰ ਕਿਚਨ ਦੇ ਵਿੱਚ ਆਪਣੇ ਕੰਮ ਕਰਨ ਵਾਸਤੇ। ਸਬਜ਼ੀ ਦੀ ਤਿਆਰੀ ਕਰਨ ਲੱਗ ਪਈ ਦੁਪਹਿਰ ਦੀ ਸਬਜ਼ੀ ਦੀ। ਅਤੇ ਦੁਪਹਿਰ ਦੇ ਖਾਣੇ ਦੇ ਵਿੱਚ ਅੱਜ ਬਣਾ ਰਹੇ ਸੀ ਕੜ੍ਹੀ ਚਾਵਲ। ਮੌਸਮ ਬਹੁਤ ਸੋਹਣਾ ਸੀਗਾ ਅਤੇ ਮੈਂ ਸੋਚਿਆ ਕਿਉਂ ਨਾ ਫਿਰ ਅੱਜ ਸਭ ਦਾ ਹੀ ਫੇਵਰੇਟ ਜਿਹੜਾ ਲੰਚ ਆ ਉਹ ਤਿਆਰ ਕੀਤਾ ਜਾਏ। ਅਤੇ ਉਹਦੇ ਲਈ ਮੈਂ ਅਦਰਕ ਲਸਣ ਦਾ ਪੇਸਟ ਜਿਹੜਾ ਸੀਗਾ ਉਹ ਬਣਾ ਰਹੀ ਸੀ। ਇਹਦੇ ਵਿੱਚ ਮੈਂ ਕਿਹਾ ਮਿਕਸੀ ਦੇ ਵਿੱਚ ਉਹਨੂੰ ਗ੍ਰਾਈਂਡ ਕਰ ਲੈਂਦੀ ਹਾਂ। ਅਤੇ ਪਿਆਜ਼ ਵਗੈਰਾ ਤਾਂ ਘੱਟ ਹੀ ਪਾਈਦੇ, ਕਈ ਵਾਰੀ ਪਾ ਵੀ ਲਈਦੇ, ਮੈਂ ਥੋੜ੍ਹੇ ਜਿਹੇ ਪਿਆਜ਼ ਪਾ ਲਏ ਸੀਗੇ। ਅਤੇ ਇਹ ਪਕੌੜੀਆਂ ਵਾਸਤੇ ਮੈਂ ਵੇਸਣ ਜਿਹੜਾ ਸੀਗਾ ਉਹ ਘੋਲ ਲਿਆ। ਕੁਛ ਜ਼ਿਆਦਾ ਨਹੀਂ ਸੀ ਬਣਾਉਣੀ, ਮਤਲਬ ਥੋੜ੍ਹੀ ਹੀ ਬਣਾਉਣੀ ਸੀਗੀ। ਅਤੇ ਮੈਂ ਤਵੇ ਦੇ ਉੱਪਰ ਹੀ ਜਿਹੜੀਆਂ ਪਕੌੜੀਆਂ ਤਲ ਲਈਆਂ ਦੋ ਵਾਰੀ ਕਰਕੇ। ਅਤੇ ਇੱਧਰ ਤੜਕੇ ਵਾਸਤੇ ਤੇਲ ਜਿਹੜਾ ਸੀ ਉਹ ਗਰਮ ਹੋਣ ਲਈ ਰੱਖ ਦਿੱਤਾ। ਅਤੇ ਨਾਲ ਸੋਚਿਆ ਕਿ ਜੇ ਕੜ੍ਹੀ ਆ ਤਾਂ ਫਿਰ ਚਾਵਲ ਤਾਂ ਹੋਣੇ ਹੀ ਚਾਹੀਦੇ ਆ। ਸੋ ਮੈਂ ਚਾਵਲ ਵੀ ਜਿਹੜੇ ਉਹ ਭਿਉਂ ਲਏ ਅਤੇ ਇੱਧਰ ਚਾਵਲ ਦਾ ਪਾਣੀ ਰੱਖ ਦਿੱਤਾ ਸੀਗਾ ਕਿ ਨਾਲੋਂ ਨਾਲ ਬਣ ਜੇ ਸਾਰਾ ਕੁਛ। ਟਾਈਮ ਹੀ ਸਵੇਰ ਦੇ ਅਜੇ ਦਸ ਵਜੇ ਦਾ ਸੀਗਾ ਅਤੇ ਬਾਹਰ ਮੌਸਮ ਬਹੁਤ ਵਧੀਆ ਸੀ ਅਤੇ ਇਸ ਕਰਕੇ ਮੈਂ ਸੋਚਿਆ ਕਿ ਚਲੋ ਜਲਦੀ ਜਲਦੀ ਆਪਾਂ ਜਿਹੜਾ ਦੁਪਹਿਰ ਦਾ ਖਾਣਾ ਬਣਾ ਲਈਏ।
ਮੌਸਮ ਹੋਇਆ ਪਿਆ ਔਸਮ। ਮੌਸਮ ਭਾਵੇਂ ਬਾਹਰ ਬੱਦਲ ਵਾਲਾ ਹੋਇਆ ਪਿਆ, ਬਾਰਿਸ਼ ਵੀ ਹੋ ਰਹੀ ਆ, ਪਰ ਬਈ ਅੰਦਰਾਂ ਦੇ ਵਿੱਚ ਬਹੁਤ ਗਰਮੀ, ਬਹੁਤ। ਦਿੰਨੀ ਬੇਟਾ ਦਿੰਨੀ, ਅੰਦਰਾਂ 'ਚ ਬੁਰਾ ਹਾਲ ਹੋਇਆ ਪਿਆ ਗਰਮੀ ਦੇ ਨਾਲ। ਚਾਵਲ ਬਣ ਗਏ ਆ ਤੇ ਉਹ ਮੈਂ ਕੱਢ ਕੇ ਤੇ ਇਹ ਟਿਫਨ ਦੇ ਵਿੱਚ ਢੱਕ ਕੇ ਰੱਖ ਲਏ। ਤੇ ਇੱਧਰ ਬਣ ਚੱਲੀ ਸਾਡੀ ਕੜ੍ਹੀ ਵੀ ਜਮੀ ਯਮੀ, ਤੇ ਇਹਨੂੰ ਵੀ ਮੈਂ ਰੱਖ ਦਾਂਗੀ ਹੁਣ ਆ ਇਹਦੇ ਵਿੱਚ ਕੱਢ ਕੇ, ਤੇ ਉਹ ਬਰਤਨ ਜਿਹੜਾ ਆਪਾਂ ਸਾਫ਼ ਕਰ ਦਾਂਗੇ। ਬਾਕੀ ਸਾਰੀ ਸਾਡੀ ਕਿਚਨ ਸਾਫ਼ ਹੋ ਗਈ ਬਈ। ਇੱਧਰ ਬਰਤਨ ਵਗੈਰਾ ਧੋ ਕੇ ਮੈਂ ਰੱਖ ਦਿੱਤੇ, ਜਿਹੜੇ ਪਹਿਲਾਂ ਧੋਤੇ ਸੀਗੇ ਉਹ ਲਗਾ ਦਿੱਤੇ। ਉਹ ਰਾਤ ਵਾਸਤੇ ਕਰੇਲੇ ਆ ਥੋੜ੍ਹੇ ਨਾਲ ਬਣਾ ਲਾਂਗੀ, ਉਹ ਮੈਂ ਛਿੱਲ ਕੇ ਤੇ ਇੱਕ ਸਾਈਡ 'ਤੇ ਕਰ ਦਿੱਤੇ ਆ ਤਾਂ ਜੋ ਨੁੱਚੜ ਜਾਣ, ਪਾਣੀ ਸੁੱਕ ਜੇ ਉਹਨਾਂ ਦਾ। ਅਤੇ ਇਹਨੂੰ ਵੀ ਭਰ ਦਿੱਤਾ।
ਤੇ ਹੁਣ ਹੋ ਗਏ ਆਪਾਂ ਕਿਚਨ ਵੱਲੋਂ ਫ੍ਰੀ। ਦੁਪਹਿਰ ਦਾ ਖਾਣਾ ਵਗੈਰਾ ਬਣਾ ਕੇ ਅਤੇ ਨਹਾ ਧੋ ਲਿਆ ਸੀਗਾ। ਫਿਰ ਬਾਜ਼ਾਰ ਦਾ ਕੰਮ ਸੀਗਾ, ਥੋੜ੍ਹਾ ਸਮਾਨ ਲਿਆਉਣ ਵਾਲਾ ਸੀ ਬੱਚਿਆਂ ਦਾ ਵੀ ਅਤੇ ਘਰ ਦੀਆਂ ਜਿਹੜੀਆਂ ਸਬਜ਼ੀਆਂ ਫਰੂਟ ਵਗੈਰਾ ਲਿਆਉਣ ਵਾਲੇ ਸੀਗੇ। ਅਤੇ ਇਹਨਾਂ ਨੂੰ ਫਿਰ ਇੱਕ ਦੋ ਦਿਨ ਟਾਈਮ ਨਹੀਂ ਸੀ, ਸੋ ਇਹ ਕਹਿੰਦੇ ਕਿ ਚਲੋ ਆਓ ਨਾਲ ਅਤੇ ਜੋ ਵੀ ਤੁਸੀਂ ਖਰੀਦਣਾ ਉਹ ਤੁਸੀਂ ਖਰੀਦ ਲਓ। ਪਹਿਲਾਂ ਇੱਕ ਹੋਰ ਸ਼ੋਪ 'ਤੇ ਗਏ ਸੀ, ਉਸ ਤੋਂ ਬਾਅਦ ਫਿਰ ਸਮਾਰਟ ਬਾਜ਼ਾਰ ਪਹੁੰਚੇ ਅਤੇ ਇੱਥੋਂ ਵੀ ਥੋੜ੍ਹਾ ਬਹੁਤ ਸਮਾਨ ਲੈਣ ਵਾਲਾ ਸੀ। ਘਰਾਂ ਦੇ ਤੁਹਾਨੂੰ ਪਤਾ ਹੈ ਕੋਈ ਨਾ ਕੋਈ ਕੋਈ ਨਾ ਕੋਈ ਚੀਜ਼ ਇੱਦਾਂ ਮੁੱਕੀ ਰਹਿੰਦੀ ਹੈ ਅਤੇ ਇੱਕ ਬੱਚਿਆਂ ਵਾਲਾ ਘਰ ਹੋਣ ਦੇ ਕਰਕੇ ਫਿਰ ਹੁੰਦਾ ਹੈ ਕਿ ਹਰ ਇੱਕ ਚੀਜ਼ ਹੋਏ। ਅਤੇ ਇੱਥੇ ਆ ਵੱਡੀ ਬੇਟੀ ਤਾਂ ਖਾ ਲੈਂਦੀ ਹੈ ਦੂਸਰਾ ਬਟਰ, ਛੋਟੀ ਨਾ ਕਦੇ ਕਦੇ ਜਿੱਦ ਕਰਦੀ ਹੈ ਕਿ ਮੈਂ ਅਮੂਲ ਵਾਲਾ ਬਟਰ ਹੀ ਲੈਣਾ ਪਰੌਂਠੀ ਵਗੈਰਾ ਦੇ ਉੱਪਰ, ਚਾਹੇ ਬ੍ਰੈਡ ਨੂੰ ਲਗਾ ਕੇ। ਸੋ ਮੈਂ ਸੋਚਿਆ ਕਿ ਚਲੋ ਫਿਰ ਇੱਥੋਂ ਹੀ ਖਰੀਦ ਲੈਂਦੇ ਹਾਂ। ਅਤੇ ਹੋਰ ਕਿਚਨ ਦਾ ਥੋੜ੍ਹਾ ਜਿਹਾ ਸਮਾਨ ਲੈਣ ਵਾਲਾ ਸੀਗਾ, ਉਹ ਦੇਖਿਆ ਉੱਥੋਂ ਕਿ ਚਲੋ ਜੇ ਵਧੀਆ ਮਿਲ ਜਾਂਦਾ ਤਾਂ ਅਸੀਂ ਇੱਥੋਂ ਖਰੀਦ ਲੈਂਦੇ ਹਾਂ। ਅਤੇ ਇੱਥੇ ਬੋਟਲਸ ਮੈਂ ਦੇਖਦੀ ਪਈ ਸੀ, ਪ੍ਰਾਈਜ਼ ਤਾਂ ਉਹਨਾਂ ਨੇ ਠੀਕ ਰੀਜ਼ਨੇਬਲ ਪ੍ਰਾਈਸ ਸੀਗੇ, ਪਰ ਨਾ ਬਿਲਕੁਲ ਹਲਕੀ ਹਲਕੀ ਜਿਹੀ ਦੇਖਣ ਨੂੰ ਲੱਗੇ। ਫਿਰ ਮੈਂ ਮੇਰਾ ਜਿੱਦਾਂ ਮਤਲਬ ਮੈਨੂੰ ਨਹੀਂ ਠੀਕ ਲੱਗੀ, ਮੇਰਾ ਮਨ ਜਿਹਾ ਨਹੀਂ, ਅਤੇ ਫਿਰ ਮੈਂ ਰਹਿਣ ਦਿੱਤੀ। ਮੈਂ ਕਿਹਾ ਕਿ ਨਹੀਂ, ਆਪਾਂ ਨਹੀਂ ਇਹ ਖਰੀਦਣੀ। ਹੋਰ ਜਿਹੜਾ ਸਮਾਨ ਸੀਗਾ ਖਰੀਦਣ ਵਾਲਾ ਉਹ ਅਸੀਂ ਖਰੀਦਿਆ, ਸਬਜ਼ੀਆਂ ਲਈਆਂ, ਫਰੂਟਸ ਵਗੈਰਾ ਲਏ ਅਤੇ ਉਹ ਲੈ ਕੇ ਫਿਰ ਆ ਗਏ ਘਰ। ਫਿਰ ਮੈਂ ਕਿਹਾ ਇਹਨਾਂ ਨੂੰ ਹੁਣ ਪੋਲੀਥੀਨ 'ਚੋਂ ਕੱਢ ਕੇ ਅਤੇ ਇਹਨਾਂ ਨੂੰ ਧੋ ਕੇ ਰੱਖ ਲਿਆ ਜਾਏ। ਆ ਮੈਂ ਧੋ ਕੇ ਫਰੂਟ ਜਿਹੜੇ ਸੀਗੇ ਉਹ ਇੱਕ ਵੱਖਰੀ ਟੋਕਰੀ 'ਚ ਰੱਖ ਲਏ ਕਿ ਇਹਨਾਂ ਦਾ ਪਾਣੀ ਨਿਕਲ ਜੇ। ਕਰੇਲੇ ਕੁਛ ਮੈਂ ਸਵੇਰੇ ਛਿੱਲ ਲਏ ਸੀ ਤਾਂ ਉਹਨਾਂ 'ਚੋਂ ਥੋੜ੍ਹੇ ਖਰਾਬ ਨਿਕਲੇ ਸੀ, ਫਿਰ ਥੋੜ੍ਹੇ ਜਿਹੇ ਕਰੇਲੇ ਮੈਂ ਹੋਰ ਲੈ ਆਈ। ਮੈਂ ਕਿਹਾ ਚਲੋ ਮਤਲਬ ਰਾਤ ਦਾ ਅਤੇ ਕੱਲ੍ਹ ਮੋਰਨਿੰਗ ਦਾ ਜਿਹੜਾ ਉਹ ਸਰ ਜਾਏਗਾ। ਫਿਰ ਜੇ ਸਬਜ਼ੀ ਇੱਕ ਵਾਰੀ ਬਣਾਉਣੀ ਮਿਹਨਤ ਵੀ ਲੱਗਦੀ ਹੈ, ਅਤੇ ਥੋੜ੍ਹੇ ਜਿਹੇ ਹੋਰ ਬਣਾ ਲੈਂਦੀ। ਫਿਰ ਹੋ ਗਿਆ ਦੁਪਹਿਰ ਦਾ ਟਾਈਮ। ਫਿਰ ਆਹ ਲੰਚ ਆਪਾਂ ਕੀਤਾ ਜੋ ਆਪਾਂ ਸਵੇਰੇ ਯੰਮੀ ਯੰਮੀ ਬਣਾਇਆ ਸੀਗਾ ਅਤੇ ਬੜਾ ਹੀ ਟੇਸਟੀ ਬਣਿਆ ਸੀ।
ਹੈਲੋ, ਹੋ ਗਿਆ ਹੁਣ ਸ਼ਾਮ ਦਾ ਟਾਈਮ ਅਤੇ ਅੱਜ ਮੈਂ ਜਿਵੇਂ ਪਹਿਲਾਂ ਮੈਂਸ਼ਨ ਕੀਤਾ ਸੀਗਾ ਕਿ ਸਵੇਰੇ ਮੌਸਮ ਠੰਡਾ ਹੋ ਗਿਆ ਸੀ, ਬਾਰਿਸ਼ ਹੋ ਗਈ ਸੀ ਥੋੜ੍ਹੀ, ਅਤੇ ਉਹਦੇ ਕਰਕੇ ਬਾਰ ਬਾਰਿਸ਼ ਤਾਂ ਥੋੜ੍ਹੀ ਜਿਹੀ ਹੋਈ ਪਰ ਮੌਸਮ ਬਹੁਤ ਵਧੀਆ ਹੋ ਗਿਆ। ਹੁਣ ਵੀ ਠੀਕ ਆ, ਬਾਹਰ ਬੈਠਾ ਜਾ ਰਿਹਾ, ਹਵਾ ਵੀ ਭਾਵੇਂ ਇੰਨੀ ਨਹੀਂ ਜ਼ਿਆਦਾ ਚੱਲ ਰਹੀ ਪਰ ਬੜਾ ਵਧੀਆ। ਅਤੇ ਇਹਨਾਂ ਨੂੰ ਵੀ ਦੋਨਾਂ ਨੂੰ ਅੱਜ ਮੌਕਾ ਮਿਲ ਗਿਆ, ਤਾਂ ਅੱਜ ਐ ਖੁਸ਼ ਹੋ ਕੇ ਖੇਲ ਰਹੀਆਂ ਦੋਨੋਂ। ਹੈਲੋ ਕਰੋ।
ਹੈਲੋ। ਹੈਲੋ।
ਤੇ ਹੋਰ ਤੁਸੀਂ ਵੀ ਸਾਰੇ ਜਣੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਬਾਰਿਸ਼ ਹੋਈ ਤੇ ਕਿੱਥੇ ਕਿੱਥੇ ਨਹੀਂ ਹੋਈ। ਮੇਰੇ ਅਕੋਰਡਿੰਗ ਤਾਂ ਸਾਰੀ ਜਗ੍ਹਾ 'ਤੇ ਹੋਈ, ਇੱਕ ਸਿਰਫ ਸਾਡੇ ਇੱਥੇ ਘੱਟ ਹੁੰਦੀ ਆ, ਹੈ ਨਾ। ਸਾਡੇ ਵਾਲਾ ਏਰੀਆ ਜਿਹੜਾ ਹੈ ਥੋੜ੍ਹਾ ਜਿਹਾ ਬਾਰਿਸ਼ ਤੋਂ ਵਾਂਝਾ ਰਹਿ ਜਾਂਦਾ। ਸੋ ਮੈਂ ਸੋਚਿਆ ਕਿ ਜੇ ਅੱਜ ਮੌਸਮ ਥੋੜ੍ਹਾ ਠੀਕ ਆ, ਸਬਜ਼ੀ ਮੈਂ ਬਣਾਈ ਆ, ਅੱਜ ਕਰੇਲੇ ਬਣਾਏ ਆ ਸ਼ਾਮ ਦੇ ਡਿਨਰ ਵਾਸਤੇ। ਅਤੇ ਹੁਣ ਮੈਂ ਕਿਹਾ ਥੋੜ੍ਹਾ ਟਾਈਮ ਹੈਗਾ, ਫੁਲਕੇ ਥੋੜ੍ਹਾ ਰੁਕ ਕੇ ਪਕਾਉਂਦੇ ਹਾਂ ਫੁਲਕੇ, ਅਤੇ ਹੁਣ ਮੈਂ ਥੋੜ੍ਹੀ ਸੈਰ ਕਰ ਲਾਂ ਬਾਹਰ ਦੀ, ਹੈ ਨਾ। ਅਤੇ ਅੱਜ ਤੁਹਾਨੂੰ ਵੀ ਕਰਾਉਂਦੇ ਹਾਂ ਸੈਰ।
ਇਹ ਹੈ ਸਾਡੇ ਇੱਕ ਪਿਆਰੇ ਜਿਹੇ ਦਿਨ ਦੀ ਪਿਆਰੀ ਜਿਹੀ ਵੀਡੀਓ, ਅਤੇ ਜੇ ਤੁਹਾਨੂੰ ਪਸੰਦ ਆਈ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਪਲੀਜ਼ ਆਪਣੇ ਕਮੈਂਟ ਦੇ ਜ਼ਰੀਏ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ। Thank you.